ਇਸ ਵੀਡੀਓ ਵਿੱਚ ਆਪਾਂ ਸਭ ਤੋਂ ਜ਼ਰੂਰੀ INVESTMENT ਦੀ ਗੱਲ ਕਰਾਂਗੇ ਤੇ ਇਹ ਵਾਲੀ INVESTMENT ਤੁਹਾਨੂੰ ਕੋਈ ਵਿਰਲਾ ਹੀ ਦੱਸੇਗਾ। ਆਪਾਂ ਦੇਖਦੇ ਹੀ ਹਾਂ ਕਿ ਸੰਸਾਰ ਕਿਵੇਂ ਆਉਣ ਵਾਲੇ ਸਮੇਂ ਦੀ ਟੈਨਸ਼ਨ ਲੈਂਦਾ ਵਾ। ਜਿਹੜਾ ਜੀਵ ਦਾ ਆਉਣ ਵਾਲਾ ਸਮਾਂ ਵਾ, ਅੱਜ ਤੋਂ ਤੀਹ, ਚਾਲੀ, ਪੰਜਾਹ ਸਾਲ ਬਾਅਦ ਵਾਸਤੇ ਜੀਵ ਪੈਸਿਆਂ ਦੀ INVESTMENT ਕਰਨੀ ਸ਼ੁਰੂ ਕਰ ਦਿੰਦਾ ਵਾ, ਕਿਉਂਕਿ ਉਹ ਚਾਹੁੰਦਾ ਵਾ ਕਿ ਮੇਰਾ ਜਿਹੜਾ ਬੁਢਾਪਾ ਵਾ ਉਹ ਪੈਸਿਆਂ ਨਾਲ ਵਧੀਆ ਲੰਘ ਜਾਵੇ। ਪਰ ਇਸ ਤੋਂ ਵੀ ਜ਼ਰੂਰੀ ਇੱਕ INVESTMENT ਹੈ। ਉਹ INVESTMENT ਬਾਰੇ ਕੋਈ ਵਿਰਲਾ ਹੀ ਸੋਚਦਾ ਵਾ। ਉਸ INVESTMENT ਦਾ ਫਾਇਦਾ ਪਤਾ ਕਦੋਂ ਹੋਵੇਗਾ? ਜਦੋਂ ਸਾਡੇ ਸਵਾਸ ਖਤਮ ਹੋ ਜਾਣਗੇ, ਉਸ ਤੋਂ ਬਾਅਦ ਇਹ ਵਾਲੀ INVESTMENT ਕੀਤੀ ਦਾ ਫਾਇਦਾ ਹੋਵੇਗਾ। ਉਹ ਕਿਹੜੀ INVESTMENT ਹੈ? ਉਹ INVESTMENT ਹੈ ਨਾਮ ਦੀ। ਜੇਕਰ ਅਸੀਂ ਇਸ ਸਰੀਰ ਵਿੱਚ ਰਹਿੰਦਿਆਂ ਉਹ ਪਰਮੇਸ਼ਵਰ ਦਾ ਨਾਮ ਨਹੀਂ ਧਿਆਇਆ, ਪਰਮੇਸ਼ਵਰ ਨੂੰ ਨਹੀਂ ਦੇਖਿਆ, ਉਹਦੇ ਵਿੱਚ ਜਿਉਂਦਿਆਂ ਜੀ ਆਪਾਂ ਨਹੀਂ ਸਮਾਏ, ਤਾਂ ਫਿਰ ਜਦੋਂ ਸਾਡੇ ਸਵਾਸ ਖਤਮ ਹੋ ਜਾਣਗੇ ਤਾਂ ਸਾਨੂੰ ਜੂਨਾਂ ਵਿੱਚ ਪਾ ਦਿੱਤਾ ਜਾਵੇਗਾ ਤੇ ਹਰ ਇੱਕ ਜੂਨ ਕੱਟਣੀ ਬਹੁਤ ਹੀ ਔਖੀ ਹੈ ਪਿਆਰਿਓ। ਸੋ ਆਪਾਂ ਉਹਨਾਂ ਜੂਨਾਂ ਤੋਂ ਬਚਣ ਵਾਸਤੇ ਇਹ ਵਾਲੀ INVESTMENT ਵੀ ਸ਼ੁਰੂ ਕਰ ਦਈਏ। ਸੋ ਸੰਸਾਰਿਕ INVESTMENT ਜ਼ਰੂਰੀ ਤਾਂ ਹੈ, ਪਰ ਇਹ ਵਾਲੀ INVESTMENT ਉਸ ਤੋਂ ਵੀ ਜ਼ਰੂਰੀ ਹੈ।